रोज डुगर जी कार कु सोनो मक रानी कातू टंको दे तो ते सोले समोजो दो ते सोले सा ਨਾਲ ਕੋੜੀ ਕੋ ਤੁੜਾ ਲੈਣਾ ਮਾਂ ਇਹ ਜੀ ਸੋਹਵੇਂ ਜੇ ਤੋਇ ਪੀਤੜੀਆਂ ਪਾਵਾਲ ਲੈ ਮਾਂ ਰਾਣੀ ਕਾ ਦੋ ਦੰਕੋ ਦੇ ਦਿੱਤੋ ਤੇ ਸੋਣਟ ਦੇ ਸਮਾਂ ਇਹੇਬੋ ਦੰਕੋ ਨੇ ਦਿੱਤੋ ਤੇ ਸੋਣਟ ਦੇ ਇਸਮਾਂ